Cheema ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ, ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ, ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ, ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ, ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਕੀ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ। ਜਿਹੜਾ ਵੀ ਗੈਰ ਹਾਜ਼ਰ ਹੋਊਗਾ, ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ, ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ, ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ
ਚੀਮਾ ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ, ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ, ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਕੀ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ, ਔਰ ਜਿਹੜਾ ਵੀ ਗੈਰ ਹਾਜ਼ਰ ਹੋਊਗਾ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ ਜੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾ ਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ।
ਚੀਮਾ ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ?
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਕੀ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ, ਔਰ ਜਿਹੜਾ ਵੀ ਗੈਰ ਹਾਜ਼ਰ ਹੋਊਗਾ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ ਜੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾ ਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ।
ਚੀਮਾ ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ?
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਕੀ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ, ਔਰ ਜਿਹੜਾ ਵੀ ਗੈਰ ਹਾਜ਼ਰ ਹੋਊਗਾ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ ਜੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾ ਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ।
ਚੀਮਾ ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ?
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਕੀ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ, ਔਰ ਜਿਹੜਾ ਵੀ ਗੈਰ ਹਾਜ਼ਰ ਹੋਊਗਾ ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ ਜੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾ ਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ।
ਚੀਮਾ ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਉਹ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ?
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਕੀ ਇਕੱਠੇ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ। ਜਿਹੜਾ ਵੀ ਗੈਰ ਹਾਜ਼ਰ ਹੋਊਗਾ, ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ, ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ, ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ
ਚੀਮਾ ਸਾਹਿਬ, ਅੱਜ ਦਫ਼ਤਰਾਂ ਦਾ ਦੌਰਾ ਕੀਤਾ ਜੀ, ਕਿਸ ਤਰ੍ਹਾਂ ਦੇ ਦੌਰਾ ਸੀ?
ਦੇਖੋ, ਮੈਨੂੰ ਕਾਫੀ ਦਿਨ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਲਕਾ ਸਬ ਡਿਵੀਜ਼ਨ ਦਿੜਬਾ ਦੀ ਜਿਹੜੀ ਸਾਡੇ ਅਸੀਂ ਇੱਕੋ ਛੱਤ ਦੇ ਅੰਦਰ ਸਾਰੇ ਦਫ਼ਤਰ ਇਕੱਠੇ ਕੀਤੇ ਸੀ, ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਆਫੀਸਰ ਨੇ, ਬਹੁਤ ਸਾਰੇ ਕਲਰਕ ਨੇ, ਬਹੁਤ ਸਾਰੇ ਸੁਪਰਡੈਂਟ ਨੇ, ਬਹੁਤ ਸਾਰਾ ਜਿਹੜਾ ਲੋਕਲ ਸਟਾਫ ਆ, ਉਹ ਅਕਸਰ ਆਫਟਰ ਲੰਚ ਜਿਹੜਾ ਹੈਗਾ ਗੈਰ ਹਾਜ਼ਰ ਹੋ ਜਾਂਦਾ ਹੈਗਾ। ਦੋ ਵਜੇ ਤੋਂ ਬਾਅਦ, ਤਿੰਨ ਵਜੇ ਤੋਂ ਬਾਅਦ ਚਲਿਆ ਜਾਂਦਾ ਹੈਗਾ। ਸੋ ਅੱਜ ਮੈਂ ਇਸੇ ਕਰਕੇ ਚੈਕਿੰਗ ਕੀਤੀ, ਕਾਫੀ ਸਾਰਾ ਸਟਾਫ ਹਾਜ਼ਰ ਆ, ਪਰ ਲੇਕਿਨ ਕਾਫੀ ਸਾਰਾ ਜਿਹੜਾ ਉਹ ਗੈਰ ਹਾਜ਼ਰ ਆ। ਸੋ ਬਿਲਕੁਲ ਜਿਹੜਾ ਗੈਰ ਹਾਜ਼ਰ ਸਟਾਫ ਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਬੜਾ ਸਪਸ਼ਟ ਆ ਸਰਕਾਰ ਦਾ ਸੰਦੇਸ਼ ਕਿ ਸਰਕਾਰ ਟੈਕਸ ਜਿਹੜਾ ਉਹ ਲੋਕ ਦਿੰਦੇ ਨੇ ਕਿ ਉਸ ਟੈਕਸ ਦਾ ਪੈਸੇ ਦੀ ਤਨਖਾਹ ਜਿਹੜੀ ਆ ਮੁਲਾਜ਼ਮਾਂ ਨੂੰ ਮਿਲਦੀ ਆ ਔਰ ਮੁਲਾਜ਼ਮਾਂ ਨੇ ਲੋਕਾਂ ਦੇ ਕੰਮ ਕਰਨੇ ਨੇਗੇ। ਅੱਜ ਜੇਕਰ ਕੋਈ ਫਰਦ ਲੈਣ ਆਇਆ ਜਾਂ ਕੰਮ ਕਰਾਉਣ ਆਇਆ, ਜੇਕਰ ਉਹ ਚਾਰ ਘੰਟੇ ਬੈਠ ਕੇ ਚਲਿਆ ਗਿਆ ਮੁਲਾਜ਼ਮ ਦੀ ਗਲਤੀ ਦੇ ਕਾਰਨ, ਤਾਂ ਗਲਤੀ ਮੈਂ ਸਮਝਦਾ ਉਸ ਮੁਲਾਜ਼ਮ ਦੀ ਆ, ਸਰਕਾਰ ਦੀ ਨਹੀਂ ਹੈਗੀ। ਇਸ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ।
ਕੀ ਵੱਡੇ ਅਫਸਰ
ਬਹੁਤ ਸਾਰੇ ਲੋਕ ਬੈਠੇ ਨੇ ਕਰਵਾਉਣ ਦੇ ਲਈ, ਪਰ ਲੇਕਿਨ ਦਫ਼ਤਰਾਂ ਦੇ ਵਿੱਚ ਨਹੀਂ ਹੈਗੇ ਮੁਲਾਜ਼ਮ।
ਮੈਂ ਉਹਨਾਂ ਸਾਰੇ ਜਿਹੜੇ ਵਿਅਕਤੀ ਨੇਗੇ, ਉਹਨਾਂ ਦੇ ਵੀ ਗੱਲ ਨੋਟ ਕੀਤੀ ਆ। ਸੋ ਇਹ ਇਹ ਤਾਂ ਹੀ ਦੁੱਖ ਦਰਦ ਲੋਕਾਂ ਦੇ ਠੀਕ ਹੋਣਗੇ ਜੇਕਰ ਮੁਲਾਜ਼ਮ ਬੈਠੇ ਹੋਣਗੇ। ਸੋ ਜਿੰਨੇ ਵੀ ਆਫੀਸਰ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਆ ਕਿ ਤੁਹਾਡੀ ਡਿਊਟੀ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਆ, ਆਪਦੀ ਡਿਊਟੀ ਨੂੰ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਨਿਭਾਓ। ਸਰਕਾਰ ਤੁਹਾਨੂੰ ਲੋਕਾਂ ਦੁਆਰਾ ਇਕੱਠੇ ਕੀਤੇ ਟੈਕਸ ਚੋਂ ਤਨਖਾਹ ਦਿੰਦੀ ਆ। ਜਿਹੜਾ ਵੀ ਗੈਰ ਹਾਜ਼ਰ ਹੋਊਗਾ, ਉਹਦੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ।
ਚੀਮਾ ਸਾਹਿਬ, ਵੱਡੇ ਅਫਸਰ ਮੁਲਾਜ਼ਮ ਗੈਰ ਹਾਜ਼ਰ ਸੀ।
ਵੱਡੇ ਦੋ ਆਫੀਸਰ ਜਿਹੜੇ ਤੇ ਉਹਨਾਂ ਨਾਲ ਮੇਰੀ ਗੱਲ ਹੋਈ ਹੈਗੀ, ਉਹ ਇੱਕ ਤਾਂ ਏਡੀਸੀ ਸਾਹਿਬਾਨ ਦਾ ਚਾਰਜ ਆ ਸਾਡੇ ਐਸਡੀਐਮ ਸਾਹਿਬ ਕੋਲੇ ਤੇ ਬੀਡੀਪੀਓ ਸਾਹਿਬ ਦਫ਼ਤਰ 'ਚ ਗਏ, ਗਰਾਊਂਡ ਤੇ ਗਏ ਹੋਏ ਨੇਗੇ। ਸੋ ਦੋ ਅਫਸਰ ਜਿਹੜੇ ਨੇਗੇ, ਉਹ ਆਪਣਾ ਲੋਕਲ ਡਿਊਟੀਆਂ ਤੇ ਗਏ ਹੋਏ ਨੇਗੇ। ਹੋਰ ਜਿਹੜਾ ਅਮਲਾ ਫੈਲਾ, ਜਿਹਨੇ ਲੋਕਲ ਰਹਿਣਾਗਾ, ਕਲਰਕ ਨੇ, ਸੁਪਰਡੈਂਟ ਨੇ, ਉਹਨਾਂ ਦਾ ਬੈਠਣਾਗਾ ਇੱਥੇ, ਉਹ ਸਾਰੇ ਗੈਰ ਹਾਜ਼ਰ ਨੇ।
ਸਰ, ਤੁਹਾਡੇ ਵੱਲੋਂ।